ਚੌਵੀ ਨੂੰ ਸ਼ਾਮ ਨੂੰ ਸਾਢੇ ਕੁ ਛੇ ਵਜੇ ਮੁਲਤਾਨੀਆ ਰੋਡ ਤੇ ਡੀ ਡੀ ਟਾਵਰ ਕੋਲੇ ਜਿਹੜਾ ਸੀ ਇੱਕ ਸਾਡੇ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਦਾ ਕਤਲ ਹੋ ਗਿਆ ਸੀਗਾ। ਉਹਦੇ ਸੰਬੰਧ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਸੀ ਉਹਦੀ ਸਾਰੀ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ ਸੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਤਾਂ ਉਸ ਤੋਂ ਬਾਅਦ ਜਿਹੜਾ ਸੀ ਅਸੀਂ ਇਹਦੀ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਅਮਨੀਤ ਕੌਂਡਲ ਜੀ ਆਈ ਪੀ ਐਸ ਦੀ ਯੋਗ ਅਗਵਾਈ ਹੇਠ ਜਿਹੜਾ ਸੀ ਅਸੀਂ ਇਹਦਾ ਡੂੰਘਾਈ ਨਾਲ ਪੜਤਾਲ ਕੀਤੀ। ਤਾਂ ਡੂੰਘਾਈ ਨਾਲ ਪੜਤਾਲ ਕਰਨ ਤੇ ਜਿਹੜਾ ਸੀ ਐਸ ਐਚ ਓ ਕਨਾਲ ਤੇ ਉਹਦੀ ਟੀਮ ਨੇ ਜਦੋਂ ਉਹਨੂੰ ਸਾਰੇ ਫੈਕਟ ਇਹਦੇ ਵੈਰੀਫਾਈ ਕੀਤੇ ਤਾਂ ਪੜਤਾਲ ਕਰਨ ਤੇ ਪਤਾ ਚੱਲਿਆ ਜਿਹੜਾ ਓਮ ਪ੍ਰਕਾਸ਼ ਜਿਹੜਾ ਸਾਡਾ ਇੰਸਪੈਕਟਰ ਰਿਟਾਇਰ ਹੋਇਆ ਸੀਗਾ, ਉਹਦੀ ਕਾਫੀ ਸਮੇਂ ਤੋਂ ਆਪਣੇ ਪਰਿਵਾਰ ਦੇ ਨਾਲ ਜਿਹੜੀ ਸੀ ਅਣਬਣ ਚੱਲ ਰਹੀ ਸੀ। ਉਹ ਆਪਣੇ ਘਰ ਨਹੀਂ ਜਾਂਦਾ ਸੀ। ਆਪਦੀ
ਸਰ, ਕਾਰਨ ਕੀ ਸੀ ਕਤਲ ਹੋਣ ਦਾ? ਕੀ ਸਮਝ?
ਆਪਦੀ ਵਾਈਫ ਦੇ ਨਾਲ ਜਿਹੜਾ ਸੀਗਾ ਉਹਦਾ ਅਦਾ ਮਾਨਯੋਗ ਅਦਾਲਤ ਦੇ ਵਿੱਚ ਡਾਈਵੋਰਸ ਦਾ ਕੇਸ ਵੀ ਚੱਲਦਾ ਸੀ, ਖਰਚੇ ਦਾ ਕੇਸ ਵੀ ਚੱਲ ਰਿਹਾ ਸੀ, ਜਿਹਦੇ ਕਰਕੇ ਉਹ ਆਪਦੇ ਘਰ ਨਹੀਂ ਜਾ ਰਿਹਾ ਸੀ, ਬਠਿੰਡਾ ਦੇ ਵਿੱਚ ਹੀ ਉਹ ਰਹਿ ਰਿਹਾ ਸੀਗਾ। ਤਾਂ ਜਿਹੜੀਆਂ ਸਾਰੇ ਅਸੀਂ ਐਂਗਲ ਤੋਂ ਉਹਦਾ ਪਤਾ ਕੀਤਾ, ਵੈਰੀਫਾਈ ਕੀਤਾ, ਤਾਂ ਜਿਹੜਾ ਸੀ ਉਹਦਾ ਲੜਕਾ ਜਿਹੜਾ ਸੀਗਾ ਇਸ ਗੱਲ ਤੇ ਖਾਰ ਖਾਂਦਾ ਸੀਗਾ। ਤਾਂ ਕੱਲ੍ਹ ਜਿਹੜਾ ਹੈਗਾ ਸਾਡੇ ਐਸ ਐਚ ਓ ਸਾਹਿਬ ਕਨਾਲ ਨੇ ਜਿਹੜਾ ਆਪਦੀ ਟੀਮ ਦੇ ਨਾਲ ਜਿਹੜਾ ਸੀ ਉਹਦੇ ਓਮ ਪ੍ਰਕਾਸ਼ ਦੇ ਬੇਟੇ ਹਰਸਿਮਰਨਜੀਤ ਸਿੰਘ ਉਰਫ ਜੱਗਾ ਨੂੰ ਕੱਲ੍ਹ ਗ੍ਰਿਫਤਾਰ ਕੀਤਾ। ਤਾਂ ਗ੍ਰਿਫਤਾਰ ਤੋਂ ਬਾਅਦ ਜਿਹੜੀ ਉਹਦਾ ਲਾਇਸੈਂਸੀ ਜਿਹੜੀ ਉਹਦੀ ਗਨ ਸੀਗੀ ਉਹ ਵੀ ਬਰਾਮਦ ਕਰ ਲਈ ਹੈ। ਜਿਹੜੇ ਉਸ ਨੇ ਦੋ ਫਾਇਰ ਚਲਾਏ ਸੀ, ਜਿਹੜੇ ਉਹਦੇ ਖਾਲੀ ਕਾਰਤੂਸ ਹੈ, ਉਹ ਵੀ ਬਰਾਮਦ ਕਰ ਲਏ ਆ। ਕੱਲ੍ਹ ਉਹਦੀ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਅਸੀਂ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰ।
ਸਰ, ਕੋਈ ਇਸ ਮਾਮਲੇ 'ਚ ਹੋਰ ਵੀ ਪਰਿਵਾਰਕ ਮੈਂਬਰ ਜਾਂ ਕੋਈ ਦੇ ਨਾਲ ਹੈ ਮੁਲਜ਼ਮ ਦੇ ਕੋਈ ਹੋਰ?
ਸਰ, ਇਹ
ਨਹੀਂ ਜੀ, ਇਨੀਸ਼ੀਅਲ ਹਜੇ ਪੁੱਛਗਿੱਛ ਤੇ ਇਦਾਂ ਦੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਾਹਮਣੇ ਨਹੀਂ ਆਇਆ, ਫਿਰ ਵੀ ਇਹਦੀ ਡੂੰਘਾਈ ਨਾਲ ਜਿਹੜੀ ਹੈ ਚੱਲ ਰਹੀ।
ਰਿਸ਼ਤਾ ਕੀ ਸਰ ਜਾਂ ਆਪਸ ਚ ਇਹਨਾਂ ਦਾ, ਮੁੰਡੇ ਤੇ ਜਿਹੜੇ ਮਾਰਨ ਵਾਲੇ ਦਾ?
ਬਾਪ ਬੇਟਾ ਜੀ, ਮਰਨ ਵਾਲਾ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹੈਗਾ ਹਰਸਿਮਰਨਜੀਤ ਆ ਜਿਹੜਾ।
ਬਾਪ ਮਾਰਿਆ ਕਿਉਂ ਸੀ?
ਮਾਰਨ ਦਾ ਕਾਰਨ ਇਹ ਹੈ ਵੀ ਕਾਫੀ ਸਮੇਂ ਤੋਂ ਘਰੇ ਨਹੀਂ ਜਾ ਰਿਹਾ ਸੀ ਉਹ। ਇੱਕ ਉਹਦੀ ਮਾਤਾ ਦੀ ਪਿਛਲੇ ਦੋ ਕੁ ਮਹੀਨੇ, ਦੋਸ਼ੀ ਦੀ ਮਾਤਾ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋਈ ਹੈ। ਉਹ ਵੀ ਜ਼ਿਆਦਾ ਜਿਹੜਾ ਹੈਗਾ ਮਾਨਸਿਕ ਪਰੇਸ਼ਾਨ ਕੀਤਾ ਸੀ ਇਹਦੇ ਫਾਦਰ ਨੇ। ਇੱਕ ਤਾਂ ਉਹ ਕੌਜ਼ ਹੈਗਾ ਗਾ। ਸੈਕਿੰਡ, ਦੀ ਪ੍ਰਾਪਰਟੀ ਦੇ ਉੱਪਰ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਸੀ ਮਰਨ ਵਾਲੇ ਓਮ ਪ੍ਰਕਾਸ਼ ਨੇ ਉਹਦੀ ਆਪਣੀ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ। ਉਹਦੇ ਬੇਟੇ ਨੂੰ ਲੱਗਿਆ ਕਿ ਜਿਹੜੀ ਮੇਰੀ ਥੋੜ੍ਹੀ ਬਹੁਤ ਪ੍ਰਾਪਰਟੀ ਹੈਗੀ ਹੈ ਇਹ ਸੀਜ਼ ਕਰਵਾ ਦੂਗਾ, ਤੇ ਲੋਨ ਲੈ ਕੇ ਸਾਰੀ ਹੜੱਪ ਕਰ ਦੂਗਾ।
ਜਿਸ ਨਾਲ ਮਾਰਿਆ ਰੋ- ਜਿਸ ਨਾਲ ਮਾਰਿਆ ਉਹ ਸਰਕਾਰੀ ਸੀ ਕਿ ਗੈਰ?
ਬੇਟਾ ਇੱਥੇ ਹੀ ਰਹਿ ਰਿਹਾ ਸੀ ਜਾਂ ਬਾਹਰ ਸੀਗਾ?
ਜਿਹੜੀ ਗਨ ਦੇ ਨਾਲ ਉਹਦਾ ਮਰਡਰ ਕੀਤਾ ਗਾ ਉਹ ਲਾਇਸੈਂਸੀ ਗਨ ਹੈਗੀ ਆ, ਉਹਦੇ ਬੇਟੇ ਦੀ ਜਿਹੜਾ ਦੋਸ਼ੀ ਹੈ ਉਹਦੇ ਨਾਮ ਤੇ ਹੀ ਹੈਗੀ।
ਬੇਟਾ ਉਹ ਇੱਥੇ ਹੀ ਰਹਿ ਰਿਹਾ ਉਹ?
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਸੀ?
ਨਹੀਂ ਜੀ, ਉਹਦਾ ਬੇਟਾ ਜਿਹੜਾ ਸੀਗਾ ਇੱਕ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਬਤੌਰ ਸਿਕਿਉਰਿਟੀ ਗਾਰਡ, ਤੇ ਜਿਹੜਾ ਵੈਸੇ ਬੇਸਿਕਲੀ ਉਹ ਜਿਹੜਾ ਜੈਤੋ ਆਪਦੇ ਘਰ ਦੇ ਵਿੱਚ ਰਹਿ ਰਿਹਾ ਸੀ।
ਘਰੋਂ ਹੀ ਗ੍ਰਿਫਤਾਰ ਕੀਤਾ ਗਿਆ ਕੀ?
ਨਹੀਂ ਜੀ, ਇਹਨੂੰ ਅਸੀਂ ਅਮਰਪੁਰਾ ਬਸਤੀ ਤੋਂ ਕੱਲ੍ਹ ਜਿਹੜਾ ਹੈਗਾ ਇਨਫੋਰਮੇਸ਼ਨ ਤੇ ਅਰੈਸਟ ਕੀਤਾ।
ਸਰ, ਜਿਹੜਾ ਪਿਓ ਦਾ ਇਹਨੇ ਕਤਲ ਕੀਤਾ ਸੀ, ਉਹ ਜਿਹੜਾ ਰਿਟਾਇਰ ਹੈਗੇ ਸੀ ਉਹਨਾਂ ਦੇ ਫਾਦਰ ਸਾਹਿਬ, ਕਿਹੜੇ ਰੈਂਕ ਤੇ ਸੀ ਤੇ ਕਿੱਥੋਂ ਰਿਟਾਇਰ ਹੋਏ ਸੀ?
ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਹੀ ਦੋ ਹਜ਼ਾਰ ਨੌ ਦੇ ਵਿੱਚ ਇੰਸਪੈਕਟਰ ਰੈਂਕ ਤੋਂ ਰਿਟਾਇਰ ਹੋਏ ਸੀ।
ਅੱਜ ਕੋਰਟ 'ਚ ਪੇਸ਼ ਕਰਕੇ ਲਿੱਤਾ ਹੋਇਆ ਰਿਮਾਂਡ?
ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ, ਉਹਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਆਪਾਂ ਕਹਿ ਸਕਦੇ ਹਾਂ ਸਰ, ਜੇ ਸਾਰਾ ਜਿਹੜਾ ਮਰਡਰ ਹੋਇਆ ਹੈ ਵੀ ਇੱਕ ਪ੍ਰਾਪਰਟੀ ਨੂੰ ਲੈ ਕੇ ਹੋਇਆ ਜੀ?
ਅ, ਮਤਲਬ ਮੇਨ ਬੱਚੇ ਨੂੰ ਹੁੰਦਾ ਵੀ ਉਹਦੀ ਪ੍ਰਾਪਰਟੀ ਜਿਹੜੀ ਅ, ਖਤਮ ਨਾ ਹੋਵੇ, ਉਹਦੀ ਪ੍ਰਾਪਰਟੀ ਜਿਉਂਦੀ ਤਿਉਂ ਰਹਿ ਜੇ। ਉਹਦੇ ਫਾਦਰ ਨੇ ਲੋਨ ਲੈ ਲਿਆ, ਘਰੇ ਨਹੀਂ ਜਾਂਦਾ ਸੀ, ਜਿਸ ਕਰਕੇ ਉਹਨੂੰ ਇਹ ਸੀ ਵੀ ਜਿਹੜਾ ਥੋੜ੍ਹੀ ਬਹੁਤ ਹੋਰ ਪ੍ਰਾਪਰਟੀ ਬਚੀ ਹੈ, ਉਹ ਵੀ ਇਸ ਤਰ੍ਹਾਂ ਹੀ ਅ, ਖਤਮ ਕਰ ਦੂਗਾ, ਜਿਸ ਇਸੇ ਰੰਜਿਸ਼ ਤਹਿਤ ਜਿਹੜਾ ਸੀ ਉਹਨੇ ਮਰਡਰ ਕੀਤਾ।
ਤੁਹਾਨੂੰ ਲੱਗਦਾ ਕਿ ਹੋਰ ਹਾਦਸੇ ਹੋਣ ਦੀ ਵੀ ਉਮੀਦ ਹੈਗੀ ਹੈ?
ਅ,